ਹਾਂਜੀ ਮਾਲਕੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਮਿੱਤਰ ਪਿਆਰਿਆਂ ਨੂੰ। ਸਰਪੰਚ ਅਤੇ ਸਪੋਰਟਸ ਦੇ ਇਸ ਐਪੀਸੋਡ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ, ਹੱਥ ਜੋੜ ਕੇ ਸਵਾਗਤ ਹੈ। ਸਰਪੰਚ ਤੁਹਾਡਾ ਪਿਆਰ ਹੈ ਜਿਹੜਾ ਕਿਸੇ ਨੂੰ ਵੀ ਸਰਪੰਚ ਬਣਾ ਦਿੰਦਾ ਹੈ। ਤੇ ਸਪੋਰਟਸ ਦੀ ਗੱਲ ਆਪਾਂ ਦੋਵੇਂ ਰਲ ਕੇ ਕਰਾਂਗੇ, ਮਤਲਬ ਮੈਂ ਬੋਲ ਕੇ ਤੇ ਤੁਸੀਂ ਥੱਲੇ ਕਮੈਂਟਾਂ ਵਿੱਚ ਠਾ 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 ਕਰਕੇ ਟਾਈਪ ਕਰੋਗੇ। ਤੇ ਜੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਟੰਗ ਵਾਲੀ ਘੰਟੀ ਵਜਾ ਦਿਓ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਕਿ ਨਵਾਂ ਵੀਡੀਓ ਕਦੋਂ ਆਉਣ ਵਾਲਾ ਹੈ। ਵੀਡੀਓ ਆਉਂਦੇ ਰਹਿਣਗੇ, ਤੁਹਾਡਾ ਐਸੇ ਤਰ੍ਹਾਂ ਪਿਆਰ ਮਿਲਦਾ ਰਿਹਾ ਤਾਂ, ਨਾ ਮਿਲਿਆ ਫਿਰ ਵੀ ਆਉਣਗੇ। ਅੱਛਾ, ਇਮਾਨਦਾਰੀ ਨਾਲ ਜਰਾ ਮੈਨੂੰ ਦੱਸੋ, ਤੁਹਾਡੇ ਆਲੇ ਦੁਆਲੇ ਜਿਹੜਾ ਹਰ ਕੋਈ ਬੰਦਾ Cricket ਦਾ ਐਕਸਪਰਟ ਬਣ ਕੇ ਬੈਠਾ ਹੋਇਆ ਹੈ, ਕਿੰਨੇ ਬੰਦਿਆਂ ਨੇ ਸੋਚਿਆ ਸੀ ਕਿ ਇਹ ਸੀਰੀਜ਼ ਇੰਡੀਆ ਬਿਨਾਂ ਹਾਰੇ ਵਾਪਸ ਆਏਗਾ? ਮੈਂ ਆਪਣੀ ਗੱਲ ਦੱਸ ਸਕਦਾ, ਬੜੇ ਐਕਸਪਰਟਾਂ ਨਾਲ ਗੱਲਬਾਤ ਹੁੰਦੀ ਹੈ, ਆਪਣੇ ਧੁਰ ਅੰਦਰੋਂ ਵੀ ਆਵਾਜ਼ਾਂ ਆਉਂਦੀਆਂ। ਇੰਨਾ ਪਤਾ ਸੀ ਕਿ ਸ਼ੁਭਮਨ ਗਿੱਲ ਬੜਾ ਬੀਬਾ ਮੁੰਡਾ ਹੈ, ਚੰਗਾ ਕੈਪਟਨ ਬਣੇਗਾ, ਬੈਟਸਮੈਨ ਵੀ ਠੀਕ ਹੈ, ਠੀਕ ਹੈ, ਇੰਡੀਆ ਦੇ ਬਾਹਰ ਓਨਾ ਵਧੀਆ ਰਿਕਾਰਡ ਨਹੀਂ ਹੈਗਾ। ਪਹਿਲੀ ਸੀਰੀਜ਼ ਬੜੀ ਔਖੀ ਮਿਲ ਗਈ ਇੰਗਲੈਂਡ ਵਾਲੀ, ਪਰ ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਸਿੱਖਣਗੇ। ਬੜੇ ਘੱਟ ਲੋਕਾਂ ਨੇ ਇਹ ਉਮੀਦ ਕੀਤੀ ਸੀ ਕਿ ਆਪਾਂ ਬਿਨਾਂ ਹਾਰੇ ਉੱਥੋਂ ਆਵਾਂਗੇ। 2-2 ਦੀ ਬਰਾਬਰੀ ਹੋਈ ਹੈ ਸੀਰੀਜ਼ ਦੀ, ਤੇ ਮੈਂ ਦੋ ਨਹੀਂ ਬੜੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ। ਪਹਿਲੀ ਗੱਲ ਤਾਂ ਸ਼ੁਭਮਨ ਗਿੱਲ ਦੀ ਹੈ, ਤਾੜੀਆਂ ਵੱਜਦੀਆਂ ਰਹਿਣੀਆਂ ਚਾਹੀਦੀਆਂ ਵੀਡੀਓ ਦੇ ਐਂਡ ਤੱਕ ਠਾ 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 ਕਰਕੇ, ਕਿਉਂਕਿ ਸ਼ੁਭਮਨ ਗਿੱਲ ਇੱਕ ਤਾਂ 2-2 ਦੀ ਬਰਾਬਰੀ ਕਰਕੇ ਤੁਸੀਂ ਆਏ ਹੋ ਐਜ਼ ਅ ਕੈਪਟਨ, ਔਰ ਇਹ ਬਰਾਬਰੀ ਜਿੱਤ ਤੋਂ ਘੱਟ ਨਹੀਂ ਹੈਗੀ ਜੇ। ਅਖੀਰਲਾ ਟੈਸਟ ਮੈਚ 6 ਰਨਾਂ ਨਾਲ ਜਿੱਤਣਾ, ਇੱਕ ਤਾਂ ਰਿਕਾਰਡ ਬਣਾਇਆ, ਇੰਡੀਆ ਦੀ ਸਭ ਤੋਂ ਸੌੜੀ ਜਿੱਤ, ਇੰਡੀਆ ਦੀ ਸਭ ਤੋਂ ਛੋਟੇ ਮਾਰਜਨ ਵਾਲੀ ਜਿੱਤ ਸਾਨੂੰ ਇੱਥੇ ਮਿਲੀ ਹੈ ਸਿਰਫ 6 ਰਨਾਂ ਦੇ ਨਾਲ। ਉਹ ਐਟਕਿੰਸਨ ਦੇ ਬੈਟ ਤੇ ਇੱਕ ਗੇਂਦ ਲੱਗ ਜਾਂਦੀ ਤਾਂ ਉਹ ਮੈਚ ਪਲਟ ਵੀ ਸਕਦਾ ਸੀ, ਜਾਂ ਉਸ ਤੋਂ ਪਹਿਲੇ ਜਿਹੜਾ ਇੱਕ ਡਾਇਰੈਕਟ ਹਿੱਟ ਲੱਗ ਜਾਂਦਾ ਧਰੁਵ ਜੁਰੈਲ ਕੋਲੋਂ, ਉਦੋਂ ਵੀ ਮੈਚ ਇੰਡੀਆ ਜਿੱਤ ਸਕਦਾ ਸੀ। ਪਰ ਕਿੰਤੂ ਪਰੰਤੂ ਦੀ ਗੱਲਾਂ ਖਤਮ ਹੋ ਗਈਆਂ। ਇਹ ਸੀਰੀਜ਼ ਆਪਾਂ 2-2 ਨਾਲ ਜੇ ਬਰਾਬਰ ਕੀਤੀ ਹੈ ਤਾਂ 4-0 ਨਾਲ ਜਾਂ 3-1 ਨਾਲ ਵੀ ਜਿੱਤ ਸਕਦੇ ਸੀ, ਕਿਉਂਕਿ ਪਹਿਲਾ ਮੈਚ ਜਿਹੜਾ ਆਪਾਂ ਹਾਰੇ ਉਹਦੇ ਵਿੱਚ 375 ਦਾ ਟੀਚਾ ਇੰਗਲੈਂਡ ਨੂੰ ਮਿਲਿਆ ਸੀ, ਯਾਨੀ ਕਿ ਆਪਾਂ ਕੰਮ ਮਾੜਾ ਨਹੀਂ ਕੀਤਾ ਸੀ, ਉਹ ਬੈਟਿੰਗ ਬੜੀ ਸੋਹਣੀ ਕਰ ਗਏ। ਦੂਜਾ ਮੈਚ ਜਿਹੜਾ ਆਪਾਂ ਹਾਰੇ ਉਹਦੇ ਵਿੱਚ ਆਪਾਂ ਨੂੰ 194 195 ਦਾ ਟੀਚਾ ਮਿਲਿਆ ਸੀ। ਉਹ ਸਿਰਾਜ ਦੇ ਡਿਫੈਂਸ ਕੀਤੀ ਹੋਈ ਬਾਲ ਥੱਲੇ ਜਾ ਕੇ ਉਹ ਵੱਟੇ ਨਾਲ ਉੱਡ ਕੇ ਜਾ ਕੇ ਸਟੰਪ ਤੇ ਲੱਗ ਗਈ, ਉਹ ਨਾ ਲੱਗਦੀ ਤਾਂ ਆਪਾਂ ਉਹ ਵੀ ਜਿੱਤ ਸਕਦੇ ਸੀ, ਉਹ ਵੀ ਮੈਚ ਜਿੱਤਣ ਵਾਲਾ ਸੀ ਸਾਡਾ। ਚਲੋ 4-0 ਨਾ ਸਹੀ, 3-1 ਨਾਲ ਤਾਂ ਇੰਡੀਆ ਜਿੱਤ ਸਕਦਾ ਸੀ। ਹਾਲਾਂਕਿ ਬਾਹਰ ਜਾ ਕੇ ਮੈਚ ਜਿੱਤਣੇ ਸੌਖੇ ਨਹੀਂ ਹੁੰਦੇ, ਇੰਗਲੈਂਡ ਤਾਂ ਵੈਸੇ ਹੀ ਮਾਹੌਲ, ਗੇਂਦਾਂ ਦਾ ਸਵਿੰਗ, ਉੱਤੋਂ ਉਹਨਾਂ ਦੇ ਕ੍ਰਿਕਟਰ ਜਿਹੋ ਜਿਹੀ ਬਦਮਾਸ਼ੀਆਂ ਕਰਦੇ ਆ, ਮੀਡੀਆ ਜੋ ਕਹਿੰਦਾ ਉੱਥੇ ਬੜਾ ਔਖਾ ਹੁੰਦਾ। ਪਰ ਆਪਾਂ ਇਹ ਵੀ ਸਵੀਕਾਰ ਕਰੀਏ ਕਿ 2-2 ਦਾ ਇਹ ਡਰਾਅ ਵੀ, 2-2 ਦੀ ਬਰਾਬਰੀ ਵੀ ਇਹ ਜਿੱਤ ਤੋਂ ਘੱਟ ਨਹੀਂ ਹੈਗੀ। ਇਸ ਵਾਸਤੇ ਸ਼ੁਭਮਨ ਗਿੱਲ ਸਾਡੇ ਪੰਜਾਬ ਦੇ ਮੁੰਡੇ ਲਈ, ਸਾਡੇ ਫਾਜ਼ਿਲਕਾ ਦੇ ਮੁੰਡੇ ਲਈ ਰੱਜ ਗੱਜ ਕੇ ਤਾਲੀਆਂ ਜੀ, ਤਾੜੀਆਂ। ਪੂਰੇ ਇੰਡੀਆ ਦਾ ਮੁੰਡਾ ਹੈਗਾ, ਠੀਕ ਹੈ, ਜੰਮਿਆ ਪਲਿਆ ਪੰਜਾਬ ਵਿੱਚ ਹੈ, ਸਾਡੀ ਬੋਲੀ ਬੋਲਦਾ ਤਾਂ ਸਾਨੂੰ ਥੋੜ੍ਹਾ ਜ਼ਿਆਦਾ ਪਿਆਰ ਆਉਂਦਾ। ਪੂਰੇ ਇੰਡੀਆ ਦਾ ਟੈਸਟ ਟੀਮ ਦਾ ਕੈਪਟਨ ਹੈ। ਤੇ ਜੋ ਤੁਸੀਂ ਕੰਮ ਕੀਤੇ ਆ ਉੱਥੇ, ਪਹਿਲੇ ਤਾਂ ਐਜ਼ ਅ ਕੈਪਟਨ ਜੋ ਕਰਤਾ ਕਰਤਾ, ਐਜ਼ ਅ ਬੈਟਸਮੈਨ ਤੁਸੀਂ ਬਣਾਏ 754 ਰਨ। ਕਿਸੇ ਵੀ ਇੰਡੀਅਨ ਪਲੇਅਰ ਦੇ ਇੱਕ ਸੀਰੀਜ਼ ਵਿੱਚ ਸਭ ਤੋਂ ਵੱਧ ਰਨ ਜਿਹੜੇ ਸੁਨੀਲ ਗਾਵਸਕਰ ਸਾਹਿਬ ਨੇ ਬਣਾਏ ਸੀ, ਉਹਦਾ ਰਿਕਾਰਡ ਤੋੜਿਆ। ਚਾਰ ਮਾਰੇ ਸੈਂਕੜੇ ਤੁਸੀਂ, ਚਾਰ ਮਾਰੇ ਸੈਂਕੜੇ।
ਜੋ ਵੀ ਕਿਸੇ ਵੀ ਇੰਡੀਅਨ ਕੈਪਟਨ ਦੇ ਤੌਰ ਤੇ ਤੁਸੀਂ ਸੁਨੀਲ ਗਵਾਸਕਰ ਤੇ ਵਿਰਾਟ ਕੋਹਲੀ ਦੇ ਰਿਕਾਰਡ ਦੀ ਬਰਾਬਰੀ ਕਰ ਲਈ। ਤੇ ਇੰਡੀਆ ਇੰਗਲੈਂਡ ਟੈਸਟ ਸੀਰੀਜ਼ ਵਿੱਚ ਸਭ ਤੋਂ ਵੱਧ ਸਕੋਰ ਜੋ ਗ੍ਰੈਹਮ ਗੂਚ ਸਾਹਿਬ ਨੇ ਬਣਾਇਆ ਸੀ 752, ਉਹ ਤੋੜ ਲਿਆ 754 ਰਨ ਬਣਾ ਕੇ। ਤੇ ਇੰਡੀਆ ਦੀ ਸਭ ਤੋਂ ਛੋਟੀ ਜਿੱਤ ਐਜ਼ ਅ ਕੈਪਟਨ ਤੁਹਾਨੂੰ ਮਿਲੀ ਹੈ। ਹੋਰ ਪਤਾ ਨਹੀਂ ਛੋਟੇ ਛੋਟੇ ਨਿੱਕੇ ਨਿੱਕੇ ਨੰਨੇ ਮੁੰਨੇ ਜਿਹੇ ਕਿੰਨੇ ਹੀ ਰਿਕਾਰਡ ਸ਼ੁਭਮਨ ਗਿੱਲ ਬਣਾਉਂਦੇ ਚਲੇ ਆ ਰਹੇ ਹਨ। ਤੇ ਇੱਕੋ ਮੈਚ ਵਿੱਚ 250 ਪਲੱਸ, ਦੂਜੀ ਇਨਿੰਗ ਵਿੱਚ ਹੋਰ ਇੱਕ ਹੋਰ ਸੈਂਕੜਾ, ਇੱਕੋ ਮੈਚ ਵਿੱਚ 400 ਰਨ, ਸਭ ਤੋਂ ਵੱਧ ਰਨ ਬਣਾਉਣ ਵਾਲਾ ਤੁਸੀਂ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਹੈਗਾ ਜੀ। ਡੌਨ ਬ੍ਰੈਡਮੈਨ ਸਾਹਿਬ ਦੀ ਤੁਸੀਂ ਰਿਕਾਰਡ ਨੂੰ ਪਾਰ ਕਰ ਲਿਆ, ਬ੍ਰਾਇਨ ਲਾਰਾ ਨੂੰ ਪਾਰ ਕਰ ਲਿਆ। ਬੜੇ ਰਿਕਾਰਡ ਹੈ ਜੀ। ਤੇ ਇੱਕ ਗੱਲ ਹੁਣ ਪੱਕੀ ਹੋ ਚੁੱਕੀ ਹੈ ਕਿ Shubman Gill as a test batsman, Shubman Gill as a test captain ਇੱਥੇ ਰਹਿਣਗੇ, ਅੱਗੇ ਜਾਣਗੇ, ਵਧਣਗੇ, ਹੋਰ ਕਾਮਯਾਬ ਹੋਣਗੇ। ਇਹਦੇ ਵਿੱਚ ਹੁਣ ਦੁਨੀਆ ਦੇ ਕਿਸੇ ਇਨਸਾਨ ਨੂੰ ਸ਼ੱਕ ਨਹੀਂ ਹੋਣਾ ਚਾਹੀਦਾ ਹੈ, ਤੇ ਜਿਹਨੂੰ ਸ਼ੱਕ ਹੈਗਾ ਉਹਨੂੰ ਮੁਰਗਾ ਬਣਾ ਦਿਓ। ਦੂਜੀ ਗੱਲ ਇਹ ਹੈ ਸ਼ੁਭਮਨ ਗਿੱਲ ਦੀ, ਦੇਖੋ ਓਪਨਰ ਹੈ, ਜਦੋਂ ਪਤਾ ਲੱਗਿਆ ਕਿ ਜੈਸਵਾਲ ਨੂੰ ਟੀਮ ਵਿੱਚ ਲੈ ਕੇ ਆਣਾ ਹੈ ਵੈਸਟ ਇੰਡੀਜ਼ ਦੇ ਟੂਰ ਤੇ 2 ਸਾਲ ਪਹਿਲੇ, ਉਹਨਾਂ ਨੇ ਕਿਹਾ ਚਲੋ ਮੈਂ ਨੰਬਰ 3 ਤੇ ਆਣਾ। ਹੁਣ ਪਤਾ ਲੱਗਿਆ ਕਿ ਨੰਬਰ 3 ਦੀ ਥਾਂ ਵੀ ਔਖੀ ਹੈ, ਨੰਬਰ 4 ਤੇ ਵਿਰਾਟ ਕੋਹਲੀ ਰਿਟਾਇਰ ਹੋ ਗਏ, ਉਹ ਕਹਿੰਦੇ ਚਲੋ ਮੈਂ ਹੋਰ ਥੱਲੇ ਆ ਜਾਂਦਾ। ਦੋ ਵਾਰੀ ਆਪਣੀ ਥਾਂ ਬਦਲੀ। ਆਪਣੇ ਇੱਥੇ ਨੰਬਰ 4, 5, 6 ਨੂੰ ਓਪਨਰ ਬਣਾਉਣ ਦਾ ਰਿਵਾਜ ਹੈਗਾ, ਓਪਨਰ ਬੈਟਸਮੈਨ ਨੂੰ ਥੱਲੇ ਲਿਆਉਣ ਦਾ ਰਿਵਾਜ ਥੋੜਾ ਘੱਟ ਹੈ, ਜੋ ਸ਼ੁਭਮਨ ਗਿੱਲ ਨੇ ਕਾਇਮ ਕੀਤਾ। ਇਸ ਵਾਸਤੇ ਉਹਨਾਂ ਲਈ ਤਾੜੀਆਂ ਵੱਜਦੀਆਂ ਰਹਿਣੀਆਂ ਚਾਹੀਦੀਆਂ ਜੀ। ਹੋਰ ਬੜੇ ਚੰਗੇ ਚੰਗੇ ਪਰਫਾਰਮੈਂਸ ਹੋਏ ਹੈ। ਸਭ ਤੋਂ ਪਹਿਲਾਂ ਸ਼ੁਭਮਨ ਗਿੱਲ ਤੋਂ ਬਾਅਦ, ਮਤਲਬ ਸ਼ੁਭਮਨ ਗਿੱਲ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜੇ ਖਿਡਾਰੀ ਦਾ ਨਾਮ ਤੁਹਾਡੀ ਵੀ ਜ਼ਬਾਨ ਤੇ ਤਾਜ਼ਾ ਤਾਜ਼ਾ ਹੈਗਾ, ਉਹ ਹੈ ਜੀ ਸਾਡੇ ਡੀਐਸਪੀ ਸਿਰਾਜ ਸਾਹਿਬ, ਮੁਹੰਮਦ ਸਿਰਾਜ ਸਾਹਿਬ। ਸਾਰੀ ਦੁਨੀਆ ਦੀ ਨਜ਼ਰਾਂ ਹੁੰਦੀਆਂ ਜਸਪ੍ਰੀਤ ਬੁਮਰਾਹ ਤੇ, ਤੇ ਉਹ ਸਾਡਾ ਪੰਜਾਬੀ ਮੁੰਡਾ ਲੈਜੈਂਡ ਹੈਗਾ, ਉਹ ਸਾਡਾ ਪੰਜਾਬੀ ਮੁੰਡਾ ਘੈਂਟ ਹੈਗਾ। ਪਰ ਦੇਖੋ ਇਹ ਵੀ ਰੱਬ ਦਾ ਭਾਣਾ ਕਿ ਜਿਹੜੇ ਦੋ ਟੈਸਟ ਮੈਚ ਆਪਾਂ ਜਿੱਤੇ ਹੈ ਉਹਨਾਂ ਵਿੱਚ ਜੱਸੀ ਬੁਮਰਾਹ ਨਹੀਂ ਖੇਡੇ, ਉਹਨਾਂ ਵਿੱਚ ਸਿਰਾਜ ਸਾਹਿਬ ਸਟਾਰ ਬਣੇ ਹੈ 23 ਵਿਕਟਾਂ ਲੈ ਕੇ। ਤੇ ਅਖੀਰਲੇ ਮੈਚ ਵਿੱਚ ਜਿਹੜੀਆਂ 9 ਵਿਕਟਾਂ ਤੁਸੀਂ ਲਈਆਂ, ਉਹਨੇ ਵੀ ਉਹ ਮੈਚ ਜਿੱਤਣ ਦਾ ਇੱਕ ਬਹੁਤ ਵੱਡਾ ਕਾਰਨ ਸਨ। ਠੀਕ ਹੈ, ਆਕਾਸ਼ਦੀਪ ਨੇ ਜਿਹੜੇ 66 ਰਨ ਬਣਾਏ ਉਹ ਵੀ, ਜੈਸਵਾਲ ਦੀ ਇਨਿੰਗ, ਬਾਕੀ ਸਾਰਿਆਂ ਦਾ ਯੋਗਦਾਨ ਜ਼ਰੂਰ ਪਾਇਆ ਸੀ। ਸੁੰਦਰ ਦੀ ਜਿਹੜੀ ਸੈਂਚੁਰੀ ਆਪਾਂ ਦੇਖੀ ਹੈਗੀ ਹੈ ਇਸ ਤੋਂ ਪਹਿਲਾਂ, ਬੜਿਆਂ ਦਾ ਯੋਗਦਾਨ ਸੀ। ਪਰ ਤੁਸੀਂ ਮੈਚ ਜਿੱਤਦੇ ਹੋ ਵਿਕਟਾਂ ਲੈ ਕੇ। ਜੱਸੀ ਬੁਮਰਾਹ ਰੱਬ ਦਾ ਭਾਣਾ, ਜਿਹੜੇ ਤਿੰਨ ਟੈਸਟ ਮੈਚ ਖੇਡੇ ਉਹ ਇੰਡੀਆ ਜਿੱਤ ਨਹੀਂ ਪਾਇਆ, ਜਿਹੜੇ ਦੋ ਨਹੀਂ ਖੇਡੇ ਉਹਦੇ ਵਿੱਚ ਤੇ ਕੁਝ ਬੋਲਰ ਇਹੋ ਜਿਹੇ ਹੁੰਦੇ ਆ ਜਦੋਂ ਉਹਨਾਂ ਦੇ ਨਾਲ ਇੱਕ ਘੈਂਟ ਬੋਲਰ ਹੋਰ ਖੇਡ ਰਿਹਾ ਹੋਵੇ, ਕੁਝ ਬੋਲਰ ਉਹਦੇ ਨਾਲ ਇਕੱਠੇ ਚੱਲਦੇ ਆ, ਕੁਝ ਬੋਲਰ ਘੈਂਟ ਬੋਲਰ ਦੇ ਬਿਨਾਂ ਖੁਦ ਘੈਂਟ ਬਣ ਜਾਂਦੇ ਆ। ਜੱਸੀ ਬੁਮਰਾਹ ਜਦੋਂ ਜਦੋਂ ਖੇਡਦੇ ਆ, ਸਿਰਾਜ ਠੰਡਾ ਤੱਤਾ ਖੇਡਦੇ ਆ। ਜਦੋਂ ਬੁਮਰਾਹ ਨਹੀਂ ਹੈਗੇ, ਸਿਰਾਜ ਨੂੰ ਪਤਾ ਹੈ ਕਿ ਵਿਕਟਾਂ ਮੈਂ ਲੈਣੀ ਹੈ, ਸਿਰਾਜ ਨੂੰ ਪਤਾ ਹੈ ਕਿ ਜ਼ਿੰਮੇਵਾਰੀ ਮੇਰੇ ਤੇ ਹੈ, ਉਹ ਜ਼ਿੰਮੇਵਾਰੀ ਚੱਕਦੇ ਹੈ। ਤਾਂ ਡੀਐਸਪੀ ਸਾਹਿਬ ਹੁਣ ਉਮੀਦ ਕਰਦੇ ਆ ਤੁਹਾਨੂੰ ਤੁਹਾਡੇ ਸੂਬੇ ਦੀ ਪੁਲਿਸ ਜਿਹੜੀ ਹੈਗੀ ਹੈ ਪ੍ਰਮੋਸ਼ਨ ਦੇ ਕੇ ਘੱਟੋ ਘੱਟ ਐਸਐਸਪੀ ਤਾਂ ਬਣਾ ਹੀ ਦੇਵੇ। ਪੰਜਾਬ ਵਿੱਚ ਹੁੰਦੇ ਤਾਂ ਅਸੀਂ ਸਰਕਾਰ ਨੂੰ ਬੇਨਤੀ ਕਰ ਸਕਦੇ ਸੀ, ਪਰ ਡੀਐਸਪੀ ਸਾਹਿਬ ਸਿਰਾਜ ਸਹੀ, ਮੁਹੰਮਦ ਸਿਰਾਜ ਲਈ ਇੱਕ ਮਤਲਬ ਸਾਨੂੰ ਇੱਕ ਹੋਰ ਲੈਜੈਂਡ ਮਿਲ ਚੁੱਕਿਆ ਹੈਗਾ ਬੋਲਿੰਗ ਵਿੱਚ। ਤੇ ਜਦੋਂ ਦਾ ਸਿਰਾਜ ਦਾ ਡੈਬਿਊ ਹੋਇਆ ਉਦੋਂ ਤੋਂ ਲੈ ਕੇ ਹੁਣ ਤੱਕ ਵਿਦੇਸ਼ੀ ਜ਼ਮੀਨ ਤੇ ਸਭ ਤੋਂ ਵੱਧ ਵਿਕਟਾਂ ਟੈਸਟ ਮੈਚ ਵਿੱਚ ਸਿਰਾਜ ਨੇ ਲਈਆਂ, ਜੱਸੀ ਬੁਮਰਾ ਸਾਹਿਬ ਤੋਂ ਦੋ ਜ਼ਿਆਦਾ। ਟੈਸਟ ਵੀ ਚਲੋ ਜ਼ਿਆਦਾ ਖੇਡੇ ਹੈ, ਪਰ ਬੁਮਰਾ ਦੇ ਕਿਤੇ ਨਾ ਸਾਏ ਵਿੱਚ ਉਹ ਲੁੱਕ ਜੇ ਗਏ ਸੀ। ਹੁਣ ਰੁਤਬਾ ਬਰਾਬਰ ਦਾ ਹੋ ਗਿਆ। ਓਨਾ ਹੀ ਰੁਤਬਾ ਵਧਾਇਆ ਹੈ ਰਿਸ਼ਭ ਪੰਤ ਨੇ। ਠੀਕ ਹੈ, ਅਖੀਰਲੇ ਇੱਕ ਦੋ ਮੈਚ ਨਹੀਂ ਖੇਡੇ, ਹਾਲਾਂਕਿ ਉਹ ਵੀ ਰਿਸਪੈਕਟ ਹੈ ਉਹਨਾਂ ਵਾਸਤੇ, ਦਿਲ ਤੋਂ ਰਿਸਪੈਕਟ ਹੈ। ਟੁੱਟੇ ਪੈਰ ਨਾਲ ਬੈਟਿੰਗ ਕਰਨ ਆਏ ਸੀ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਕੇ ਗਏ, ਪਰ ਇੰਡੀਆ ਦੇ ਪਹਿਲੇ ਕੀਪਰ ਬਣੇ ਹੈ ਜਿਹਨੇ ਇੱਕੋ ਮੈਚ ਦੀ ਦੋਵੇਂ ਇਨਿੰਗਾਂ ਵਿੱਚ ਸੈਂਕੜਾ ਮਾਰਿਆ ਹੋਵੇ। ਉਹ ਭਲੇ ਵੇਲੇ, ਮਤਲਬ ਐਡੀ ਲੰਬੀ ਸੀਰੀਜ਼ ਸੀ, ਹੁਣ ਤਾਂ ਯਾਦ ਨਹੀਂ ਸੀ ਕਿ ਕਿਹੜੀ ਤਰੀਕ ਦੀ ਗੱਲ ਹੈਗੀ ਹੈ, ਪਰ ਪਹਿਲੇ ਇੰਡੀਅਨ ਕੀਪਰ ਜਿਹਨੇ ਟੈਸਟ ਦੀਆਂ ਦੋਵੇਂ ਇਨਿੰਗਾਂ ਵਿੱਚ ਸੈਂਕੜਾ ਮਾਰਿਆ ਤੇ ਚਾਰ ਸੈਂਕੜੇ ਮਾਰਨ ਵਾਲੇ ਸੈਨਾ ਕੰਟਰੀਜ਼ ਵਿੱਚ, South Africa, England, New Zealand, Australia, ਸੈਨਾ ਕੰਟਰੀਜ਼ ਵਿੱਚ ਚਾਰ ਸੈਂਕੜੇ ਮਾਰਨ ਵਾਲੇ ਇੰਡੀਆ ਦੇ ਪਹਿਲੇ ਕੀਪਰ ਬਣੇ ਹੈ। ਕੀਪਰੋ ਕੀਪਰੀ ਕਰਤਾ ਜੀ, ਰਿਕਾਰਡੋ ਰਿਕਾਰਡੀ ਕਰਤਾ ਰਿਸ਼ਭ ਪੰਤ ਨੇ। ਫਿਰ ਵਾਰੀ ਆਂਦੀ ਹੈ KL Rahul ਦੀ। ਰਾਹੁਲ ਨਾਮ ਦੇ ਮੈਂ ਜਿੰਨੇ ਕ੍ਰਿਕਟਰ ਦੇਖੇ ਆ, ਉਹ ਸਾਰੇ ਕਮਾਲ ਹੈ। ਇੱਕ ਤਾਂ ਸਾਡੇ ਵੀਰ ਹੈ ਰਾਹੁਲ ਸ਼ਰਮਾ, ਜਿਹੜੇ ਸਾਡੇ ਨਾਲ ਪੰਜਾਬੀ ਕਮੈਂਟਰੀ ਕਰਦੇ ਆ, ਉਹ ਵੀ ਕਮਾਲ ਹੈ। ਇੱਕ ਰਾਹੁਲ ਦਰਵਿੜ, ਮਤਲਬ ਮੈਂ ਲੇਟ 90s ਵਿੱਚ, ਜਦ ਮਿਡ 90s ਵਿੱਚ Cricket ਦੇਖਣੀ ਸ਼ੁਰੂ ਕੀਤੀ, ਰਾਹੁਲ ਦਰਵਿੜ ਨਵੇਂ ਨਵੇਂ ਆਏ ਸੀ। ਫਿਰ ਵਨਡੇ ਖੇਡਣਾ ਸ਼ੁਰੂ ਕੀਤਾ ਉਹਨਾਂ ਨੇ। ਟੈਸਟ ਤੋਂ ਬਾਅਦ ਉਹਨਾਂ ਨੂੰ ਕਦੇ ਕਹਿੰਦੇ ਸੀ ਭਰਾ ਓਪਨਰ ਆ ਜਾ, ਕਦੇ ਟੈਸਟ ਵਿੱਚ ਓਪਨਿੰਗ ਕਰਾ ਰਹੇ ਆ, ਕਦੇ ਵਨਡੇ ਵਿੱਚ ਕਰਵਾ ਰਹੇ ਆ, ਕਦੇ ਵਨਡੇ ਵਿੱਚ ਕਹਿ ਰਹੇ ਆ ਕੀਪਿੰਗ ਕਰ ਲਓ, ਅਸੀਂ ਐਕਸਟਰਾ ਬੋਲਰ ਖੜਾ ਲਾਂਗੇ, ਅੱਜ ਓਪਨਰ ਆ ਜਾਓ, ਅੱਜ ਨੰਬਰ 3 ਤੇ ਆ ਜਾਓ, ਅੱਜ ਨੰਬਰ 4 ਤੇ ਆ ਜਾਓ। ਕਦੇ ਉਹਨਾਂ ਨੇ ਨਾ ਨਹੀਂ ਕੀਤੀ ਤੇ ਹਰ ਕੰਮ ਘੈਂਟ ਕੀਤਾ। ਇੱਕ ਆਹ ਵਾਲੇ ਰਾਹੁਲ ਹੈ, KL Rahul, Sunil Shetty ਦਾ ਜਿਹੜਾ ਜਵਾਈ ਹੈਗਾ ਆਪਣਾ, ਉਹਨੂੰ ਕਦੇ ਨੰਬਰ 1 ਤੇ ਭੇਜ ਰਹੇ ਹੋ, ਨੰਬਰ 3 ਤੇ ਭੇਜ ਰਹੇ ਹੋ, 4 ਤੇ ਭੇਜ ਰਹੇ ਹੋ, ਕੀਪਿੰਗ ਕਰਵਾ ਰਹੇ ਹੋ, ਨਹੀਂ ਕਰਵਾ ਰਹੇ ਹੋ, ਬਾਈ ਨੇ ਕਦੇ ਵੀ ਨਾ ਨੁੱਕਰ ਨਹੀਂ ਕੀਤੀ। ਐਸੇ ਵਾਸਤੇ ਮੈਂ ਉਹਦਾ ਨਾਂ ਰੱਖਿਆ ਸੀ ਬੀਬਾ ਮੁੰਡਾ ਰਾਹੁਲ, ਤੇ ਬੀਬੇ ਮੁੰਡੇ ਨੇ 532 ਰਨ ਬਣਾਤੇ ਜੀ। ਇੰਗਲੈਂਡ ਵਿੱਚ ਓਪਨਿੰਗ ਕਰਨਾ ਬੜਾ ਔਖਾ ਕੰਮ ਹੁੰਦਾ ਹੈ। ਸਾਰੀ ਦੁਨੀਆ ਕਹਿ ਰਹੀ ਸੀ ਕਿ ਗਿੱਲ ਤੇ ਜੈਸਵਾਲ ਕਰਨਗੇ ਜਾਂ ਅਭਿਮਨਿਊ ਈਸ਼ਵਰਨ ਕਰਨਗੇ ਜਾਂ ਸਾਈ ਸੁੱਡ ਕਰਨਗੇ। ਟੀਮ ਨੇ ਭਰੋਸਾ ਦਿਖਾਇਆ ਆਪਣੇ ਐਕਸਪੀਰੀਅੰਸਡ ਬੈਟਸਮੈਨ ਤੇ, ਤੇ ਪੰਜ ਮੈਚਾਂ ਵਿੱਚ 525 ਰਨ ਬਹੁਤ ਵਧੀਆ ਪਰਫਾਰਮੈਂਸ ਹੈ। ਰਾਹੁਲ ਸਾਹਿਬ, ਤੁਸੀਂ ਕਮਾਲ ਹੋ। ਕਮਾਲ ਹੋਰ ਵੀ ਬੜੇ ਹੋਏ ਹੈ। ਰਵਿੰਦਰ ਜਡੇਜਾ ਆਲਰਾਊਂਡਰ ਹੈ, ਠੀਕ ਹੈ, ਵਿਕਟਾਂ ਉਨੀਆਂ ਨਹੀਂ ਮਿਲੀਆਂ, ਪਰ ਐਜ਼ ਅ ਬੈਟਸਮੈਨ ਜੋ ਤੁਸੀਂ ਗਾਹ ਪਾਇਆ ਹੈਗਾ, ਨੰਬਰ 6 ਤੇ ਬੈਟਿੰਗ ਕਰਦੇ ਹੋਏ ਕਿਸੇ ਇੱਕ ਸੀਰੀਜ਼ ਵਿੱਚ 500 ਰਨ ਬਣਾਉਣ ਵਾਲੇ ਇੰਡੀਆ ਦੇ ਪਹਿਲੇ ਖਿਡਾਰੀ ਬਣ ਗਏ ਹੈ। ਇਸ ਤੋਂ ਪਹਿਲੇ VVS Lakshman ਦੇ ਨਾਮ 400 ਕੁਛ ਰਨ ਹੁੰਦੇ ਸੀ, ਉਹ ਰਿਕਾਰਡ ਨੂੰ ਪਾਰ ਕਰਤਾ ਜਡੇਜਾ ਨੇ। ਠੀਕ ਹੈ, ਇੰਗਲੈਂਡ ਵਿੱਚ ਸਪਿਨਰਾਂ ਨੂੰ ਜ਼ਿਆਦਾ ਮਦਦ ਵੀ ਨਹੀਂ ਮਿਲਦੀ ਹੈਗੀ, ਪਰ ਜਡੇਜਾ, ਸੁੰਦਰ, ਤੁਸੀਂ ਜੋ ਆਲਰਾਊਂਡਰ ਦੇ ਤੌਰ ਤੇ ਬੈਟਿੰਗ ਕਰ ਕਰਕੇ ਜੋ ਇੰਡੀਆ ਨੂੰ ਕੀਮਤੀ ਰਨ ਦਿੱਤੇ ਹੈਗੇ ਹੈ, ਉਹ ਵੀ ਅਖੀਰ ਤੇ ਬੜੇ ਕੰਮ ਆਉਂਦੇ ਹੈ। ਫਿਰ ਤੁਸੀਂ ਜੈਸਵਾਲ ਦਾ ਨਾਮ ਵੀ ਗਿਣ ਸਕਦੇ ਹੋ, ਜਿਨ੍ਹਾਂ ਨੇ ਸੈਂਕੜੇ ਮਾਰੇ ਹੈਗੇ ਆ। ਚਲੋ ਕਰੁਣ ਨਾਇਰ ਤੇ ਸਾਈ ਸੁੱਡ ਲਈ ਤਾਂ ਠੰਡੀ ਮਿੱਠੀ ਸੀਰੀਜ਼ ਰਹੀ ਹੈਗੀ ਹੈ। ਜੱਸੀ ਬੁਮਰਾ ਜੋ ਤਿੰਨ ਮੈਚ ਖੇਡੇ ਹੈ, ਇੱਕੋ ਹੀ ਮਾੜਾ ਗਿਆ, ਦੋ ਬੜੇ ਸੋਹਣੇ ਉਹ ਖੇਡੇ ਹੈਗੇ ਹੈ। ਪਰ ਸ਼ੁਭਮਨ ਗਿੱਲ, ਮੁਹੰਮਦ ਸਿਰਾਜ, ਕੁਝ ਹੱਦ ਤੱਕ ਰਿਸ਼ਭ ਪੰਤ, ਕਾਫੀ ਹੱਦ ਤੱਕ KL Rahul ਤੇ ਕਾਫੀ ਹੱਦ ਤੱਕ ਰਵਿੰਦਰ ਜਡੇਜਾ ਮੇਰੇ ਲਈ ਸਭ ਤੋਂ ਵੱਡੇ ਸਟਾਰ ਰਹੇ ਹੈ। ਤੁਹਾਡੇ ਲਈ ਕਿਹੜੇ ਪੰਜ ਸਭ ਤੋਂ ਵੱਡੇ ਸਟਾਰ ਹੈ, ਥੱਲੇ ਠਾਹ ਕਰਕੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਇੱਕ ਸ਼ਿਕਾਇਤ ਮੈਨੂੰ ਵੀ ਹੈਗੀ ਹੈ, ਤੁਹਾਨੂੰ ਵੀ ਹੋਣੀ ਹੈ।
ਸਾਡੇ ਮਝੈਲ ਮੁੰਡੇ, ਸਾਡੇ ਪੰਜਾਬੀ ਮੁੰਡੇ ਅਰਸ਼ਦੀਪ ਨੂੰ ਇੱਕ ਵੀ ਮੈਚ ਨਹੀਂ ਮਿਲਿਆ। ਜਦੋਂ ਲੱਗ ਰਿਹਾ ਸੀ ਅਖੀਰਲੇ ਮੈਚ ਵਿੱਚ ਥਾਂ ਬਣ ਜੂਗੀ, ਫਿਰ ਪ੍ਰਸਿੱਧ ਕ੍ਰਿਸ਼ਨਾ ਨੂੰ ਪਾ ਲਿਆ, ਉਹ ਬਾਈ ਵਿਕਟਾਂ ਵੀ ਕੱਢ ਕੇ ਲੈ ਗਿਆ। ਚਲੋ ਉਹਦੇ ਵਾਸਤੇ ਵਧੀਆ, ਉਹਨੇ ਵੀ ਆਪਣੇ ਦੇਸ਼ ਦੀ ਜਰਸੀ ਪਾਈ ਹੋਈ ਹੈ, ਸਾਨੂੰ ਉਹਦੇ ਤੇ ਵੀ ਬੜਾ ਮਾਣ ਹੈ। ਪਰ ਅਰਸ਼ਦੀਪ ਦਾ ਇੱਕ ਟੈਸਟ ਖੇਡਣਾ ਬਣਦਾ ਸੀ, ਕੁਲਦੀਪ ਯਾਦਵ ਦਾ ਟੈਸਟ ਖੇਡਣਾ ਬਣਦਾ ਸੀ। ਕੋਈ ਗੱਲ ਨਹੀਂ, ਦੇਖਦੇ ਹਾਂ ਅੱਗੇ ਕੀ ਬਣਦਾ। ਪਰ ਓਵਰਆਲ ਪੂਰੀ ਸੀਰੀਜ਼ ਵਿੱਚ ਹੋਰ ਰਿਕਾਰਡ ਬਣੇ ਹੈ, ਧਿਆਨ ਨਾਲ ਸੁਣਿਓ ਜਰਾ। 7187 ਰਨ ਟੋਟਲ ਬਣੇ ਸੀਰੀਜ਼ ਵਿੱਚ, ਜੋ ਅੱਜ ਤੱਕ ਨਹੀਂ ਬਣੇ। 21 ਸੈਂਕੜੇ ਵੱਜੇ ਆ ਟੋਟਲ ਇਸ ਸੀਰੀਜ਼ ਵਿੱਚ ਇੰਡੀਆ ਇੰਗਲੈਂਡ ਨੂੰ ਮਿਲਾ ਕੇ। ਇਹ ਅਖੀਰਲੀ ਵਾਰੀ ਹੋਇਆ ਸੀ 1955 ਵਿੱਚ, ਵੈਸਟ ਇੰਡੀਜ਼ ਤੇ ਆਸਟ੍ਰੇਲੀਆ ਦੇ ਟੈਸਟ ਸੀਰੀਜ਼ ਵਿੱਚ 21 ਸੈਂਕੜੇ ਵੱਜੇ ਸੀ ਜਿਹੜੇ ਇੱਥੇ ਵੱਜ ਗਏ। ਤੇ 9 ਖਿਡਾਰੀਆਂ ਨੇ 400 ਤੋਂ ਵੱਧ ਰਨ ਬਣਾਏ ਆ ਜੀ ਦੋਵੇਂ ਟੀਮਾਂ ਨੂੰ ਮਿਲਾ ਕੇ। ਤੇ ਜੇ ਮੈਂ ਇਕੱਲੇ ਇੰਡੀਆ ਦੀ ਗੱਲ ਕਰਾਂ ਤੇ 50 ਤੋਂ ਵੱਧ ਦੇ ਸਕੋਰ 28 ਵਾਰੀ ਬਣੇ ਆ। ਕਿਆ ਕਮਾਲ ਦੀ ਘੈਂਟ ਸੀਰੀਜ਼ ਰਹੀ ਸੀ। ਤੁਹਾਡੇ ਲਈ ਇਸ ਸੀਰੀਜ਼ ਦੀ ਸਭ ਤੋਂ ਯਾਦਗਾਰ ਚੰਗੀ ਗੱਲ ਕਿਹੜੀ ਸੀ, ਮੈਨੂੰ ਥੱਲੇ ਜ਼ਰੂਰ ਦੱਸੋ ਆਪਣੇ ਕਮੈਂਟਾਂ ਵਿੱਚ। ਅਗਲੀ ਵੀਡੀਓ 'ਚ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ, ਰੱਬ ਰਾਖਾ।